ਸਾਂਭ ਚੱਲ ਬੰਦਾ ਤੂੰ ਨਾਲੇ।
ਸਾਢੇ ਤੇਰਾਂ ਹਜ਼ਾਰ।
ਆ ਨੋਟ ਨਾ ਸਿਰ
ਲੈ ਐ ਥੋੜੀ ਆ ਯਾਰ।
ਧੰਨਵਾਦ ਧੰਨਵਾਦ। ਅੱਜ ਨਾ ਆ ਚੱਜ ਨਾਲ
ਆ ਕੀ ਹੋਇਆ?
ਉਹ ਤਾਂ ਯਾਰ
ਖੇਡ
ਇਹ ਤਾਂ ਦੂਜੇ ਹੱਥ
ਕੀ ਪਤਾ ਸੰਡੇ ਕਰਦਾ ਇਹ।
ਖੁੱਲਾ ਹੋ ਕੇ ਖੇਡ, ਖੁੱਲਾ ਹੋ ਕੇ ਖੇਡ, ਖੁੱਲਾ ਹੋ ਕੇ
ਮਾ ਕਿਹੜੇ ਹੱਥ ਜਿਹੇ ਨਹੀਂ
ਲਓ ਆਹ
ਖੇਡ,
ਉਹਨਾਂ ਨੂੰ।
ਬੱਕਰੀ ਦਾ ਸੌਦਾ ਚੱਲਿਆ ਸੁਖਨਾ ਅਬਲੂ
ਖੁੱਲਾ ਹੋ ਕੇ ਖੇਡ।
ਤੇ ਸਹੀ ਗੱਲ ਕਹਿਣਾ, ਗਲਤ ਮੈਂ ਗੱਲ
ਬੱਕਰਾ ਮੰਡੀ ਦੇ, ਮਗਰ ਪਾਠਾ ਤੇ
ਜੋਤਾਂ ਦੇ ਵਿੱਚ ਆ ਜੋਤਾਂ ਦੇ ਵਿੱਚ।
ਜਿੰਨੇ ਤੂੰ ਮੰਗੀ ਨਾ, ਉਹਨੇ ਦੀ ਵੀ ਹੈ ਨਹੀਂ ਬੱਕਰੀ ਤੇ ਤੇਰਾਂ ਦੀ ਵੀ ਹੈ ਨਹੀਂ।
ਗੇਜਾ ਖਾਲਸਾ ਲੈਂਦਾ ਰੱਤੇ ਖੇੜੇ ਵਾਲਾ, ਤੇ ਬਾਈ
ਇਹਨੂੰ ਮੈਂ ਤੈਨੂੰ
ਨਹੀਂ ਤੇ ਫਿਰ ਕਿਉਂ ਲਾਈ
ਮਲਕੀਤ
ਕਹਿਤਾ ਹਾਂ।
ਜਾਂਦਾ
ਕਿੰਨੇ ਦੀ ਹੈ?
ਛੱਤਿਆਣੇ ਵਾਲਾ ਲੈ ਕੇ ਆਇਆ ਇਹ।
ਨਹੀਂ? ਕੋਈ ਹਜ਼ਾਰ ਘੱਟ ਦੇ ਦੇ ਬਸ ਪੱਚੀ ਤੋਂ
ਸੁਬਾ ਸੁਬਾ ਦਾ ਟਾਈਮ ਆ।
ਪੱਚੀ ਹਜ਼ਾਰ ਵਾਲਾ ਤਾਂ ਹੈਗਾ ਤਾਂ ਆਪ ਹੀ ਕਹਦੇ ਯਾਰ ਮੈਨੂੰ ਵੀਹ ਤੋਂ ਥੱਲੇ ਹੋ ਕੇ ਬੱਕਰੀ ਵੇਚ ਜੇ ਮੈਂ ਤੈਨੂੰ
ਤੇ ਪਰ ਤੂੰ ਦੱਸ ਦੇ ਫਿਰ, ਤਾਂ ਨਹੀਂ ਮਿਲਦਾ। ਵੀਹ ਦੇ ਥੱਲੇ ਹੋ ਗਏ ਨਹੀਂ ਵਿਕਦੀ
ਹਾਂ, ਥੱਲੇ ਹੀ
ਉਹ ਲਿੱਸੀ ਬੱਕਰੀ ਆ ਗਾ
ਗੱਲ ਸਿੱਧੀ ਦੱਸਦਾ ਕਰੀ
ਕੋਈ ਨਹੀਂ।
ਥੱਲੇ ਮਲਕੀ ਥੱਲੇ ਖੜ ਕੇ।
ਪੱਲੇ ਗਈ ਐ ਤੇ ਗੁਰਗਾ। ਹਾਂ,
ਪਤੰਦਰਾ ਪੱਠ ਵੇਖ ਸੋਨੇ ਵਰਗੀ।
ਜੇ ਤਾਂ ਉਦੋਂ ਇਰਾਦਾ ਹੈਗਾ ਤਾਂ ਵੇਖ ਲੈ,
ਉਹ ਪੱਠ ਵੇਖੀ ਆ।
ਹਾਂ ਹਾਂ,
ਪਾਠੀ ਉਹਨੂੰ ਵਕਾਈ ਜਾਂਦੀ ਆ,
ਹਾਂ,
ਹਾਂ, ਹੋਰ ਇਹਨੂੰ ਤਾਂ ਪੰਜ ਕੋ ਸੱਤ
ਵੀਹ ਤੋਂ ਥੱਲੇ ਹੋ ਕੇ ਇਰਾਦਾ ਹੁੰਦਾ ਤਾਂ ਸੌਦਾ
ਨਹੀਂ ਨਹੀਂ
ਹਜ਼ਾਰ ਦੀ ਨਹੀਂ ਲੈਂਦਾ।
ਮੰਨ ਲੈ।
ਨਹੀਂ
ਪਾਠੀ ਵਕਾਈ ਜਾਂਦੀ ਆ ਉਹਨੂੰ।
ਆਹੋ,
ਕਿੰਨੇ ਦੀ ਆ ਹੋਰ?
ਦੱਸ ਤੇ ਤੇ ਕਿਉਂ ਪੁੱਛੀ ਨਾ ਉਰੇ?
ਹਾਂ, ਰਾਇ ਕਰੋ ਬਈ।
ਪੱਠ ਬਹੁਤ ਘੈਂਟ ਹੈ ਨਾ।
ਇਹ ਮੈਨੂੰ ਮਾਲਕ ਆਖਿਆ ਆਖਿਆ ਵੀ ਲਾ ਕੇ ਤੂੰ ਕਰ ਦੇਗਾ।
ਬਰਾਊਨ ਅੱਖ ਚ ਆ ਦੋਸਤੋ, ਤੇ ਪੱਠ ਦੀ ਅੱਖ ਚਿੱਟੀ ਆ।
ਨਾ ਨਾ, ਗਾਂ ਵੀ ਘਲਾਟੀ ਆ, ਉਹ ਨਹੀਂ ਰਜਾਉਂਦਾ ਘਰੇ ਜਾ ਕੇ ਰਜਾਊ ਜੇ ਸੌਦਾ ਹੋ ਗਿਆ ਤਾਂ ਉਹ ਵੀ ਲਾ ਦੂ ਇੱਥੇ।
ਕੰਨ ਕੁੰਨ ਬਹੁਤ ਲੰਮਾ ਹੈ, ਨੱਕ ਨੁੱਕ ਚੰਗਾ ਪੱਠ ਦਾ, ਤੇ ਸਿੰਗਾਂ ਦੀ ਕੁਆਲਿਟੀ ਚੰਗੀ ਆ, ਕੰਨ ਬੱਕਰੀ ਦਾ ਵੀ ਲੰਮਾ ਹੈ।
ਉਹ ਬੱਚੇ ਦੀ ਮਾਰ ਕਿਹੜਾ ਤੇਰੇ ਵਰਗੀ ਬਣਾਈ ਹੈ ਪੱਠ।
ਇਹ ਲਾ ਤੂੰ
ਤੇ ਕਰਤੀ।
ਕੀ ਕੱਢਦੀ ਕਸਰ ਦੱਸ ਵੀ,
ਖੁੱਲ ਕੇ ਵੇਹਨੇ ਆ ਕੀ ਜਾਂਦਾ ਇਹ।
ਮੈਂ ਪੂਰਾ ਪੰਦਰਾਂ ਹੀ ਕਹਿਤਾ, ਮੈਂ ਕਿਹਾ ਯਾਰ ਪੰਦਰਾਂ ਦੀ ਦੇ ਫਿਰ।
ਨਾ ਬੱਚੇ ਨਾ ਲੈ
ਪੰਦਰਾਂ
ਜਾਇਜ਼ ਮੰਗੀ ਆ ਯਾਰ ਫੇਰ ਤਾਂ।
ਤੂੰ ਫਿਰ
ਉਹਦਾ ਸੁਣੀ ਜਾਂਦਾ ਮੈਨੂੰ
ਹਾਂ,
ਤੂੰ ਮੇਰੀ ਗੱਲ ਸੁਣ, ਤੂੰ ਕਿੰਨੇ ਦੀ ਕਹਿਤੀ? ਵੀਹ ਤੇ ਥੱਲੇ ਆ ਕੇ ਬੋਲਤਾ ਤੂੰ ਕੁਛ?
ਤੇ ਵੀਹ ਦਾ ਥੱਲੇ ਬੋਲਤੇ ਨਹੀਂ ਮੈਂ
ਵੀਹ ਦੀ ਹੈਂਡ ਖਿੱਚਦਾ ਯਾਰ ਇਹ ਵੀਹ ਦੀ।
ਕਿੰਨੇ ਦੀ?
ਵੀਹ ਦੀ ਐਂਡ ਖਿੱਚਦੇ ਮੈਨੂੰ, ਮੈਂ ਤੇਰੇ ਵਾਸਤੇ ਬਈ ਆ ਲੈ।
ਵੀਹ ਦੀ ਵਿਕਣੀ ਨਹੀਂ,
ਤੇ ਫਿਰ ਯਾਰ ਬਾਈ
ਵੇਖਣੀ ਨੇ ਗਾਂ।
ਭਾਅ ਨਾ ਦੇ, ਇਹਨੇ ਵੇਚਣਾ ਤੇ ਲੈਣੀ ਆ।
ਵੀਹ ਦਾ ਯਾਰ ਮੈਂ ਇਹ ਤੋਂ ਵੀ ਨਹੀਂ ਵੇਚਦੀ, ਮੈਂ ਗੱਲ ਕਰਦਾ ਮੂੰਹ ਤੇ ਤੇਰੇ।
ਮੈਂ ਤਾਂ ਯਾਰ ਕੱਚੀ ਗੱਲ
ਤੂੰ ਛੰਡ ਕੇ ਦੱਸ ਦੇ ਜਿੱਥੇ ਤੈਨੂੰ ਰੋਟੀ
ਕੋਈ ਡੁੱਬ ਲੱਗੇ ਮੂੰਹ ਦੇ ਚ।
ਕਰੀ ਨਹੀਂ, ਮੈਂ ਤਾਂ ਸਾਢੇ ਚੌਦਾਂ ਜਦੋਂ
ਮਿਲਦੀ ਆ।
ਤੇ ਰੋਟੀ ਵੀ ਆਉਣ ਫਿਰ ਇਹ।
ਕਹਿੰਦਾ, ਮੈਂ ਤਾਂ ਪੰਦਰਾਂ ਦੀ ਕਹਿ ਦੀ।
ਹਾਂ, ਜਿੱਥੇ ਤੈਨੂੰ ਰੋਟੀ ਮਿਲਦੀ ਆ ਉੱਥੇ ਦੱਸ ਦੇ ਫਿਰ, ਵੀਹ ਤੇ ਤਾਂ ਤੇਰਾ ਵੀ
ਹਾਂ,
ਹੁਣੇ ਤਾਂ ਪਰੌਂਠਾ
ਜਾਇਜ਼ ਹੀ ਆ।
ਗਾਲ ਨਾ ਵੱਟ, ਪਰੌਂਠਾ ਭਾਲਦਾ ਤੂੰ ਸਲਾਦ ਵਾਲਾ।
ਇਹਨੇ ਭਰਾਵਾ ਪਰੌਠਾ ਮਿਲਦੇ ਆ, ਤੈਨੂੰ ਪਰੌਠਾ ਕਿਵੇਂ ਮਿਲ ਜੂ?
ਦੀਂਦੇ ਯਾਰ ਸਾਨੂੰ ਕੌਣ ਪੁੱਛਦਾ ਬੀਟਲਾਂ ਨੂੰ? ਕਿਤੇ ਪੁੱਛਿਆ ਕਿਸੇ ਨੇ? ਅੱਜ ਇਹ ਪਤਾ ਨਹੀਂ ਕਮਲੇ ਨੇ ਕਿਵੇਂ ਪੁੱਛ
ਓਏ ਤਾਂ ਮੈਂ ਲਈ ਜਾਨਾ
ਸਾਡੀਆਂ ਨੂੰ
ਲਿਆ ਕਿ
ਰੁਪਈਏ, ਲਾਈ ਜਾਨਾ।
ਨਹੀਂ ਪੁੱਛਦਾ ਭੈਣ ਚੋਦ, ਸਾਰਿਆਂ ਨੂੰ ਪੁੱਛੀ ਜਾਂਦੇ ਆ।
ਜੇ ਤੈਨੂੰ ਤੂੰ ਐ ਕਰ, ਹੱਥਾਂ ਦੇ ਕਰੇ ਤੇ ਠੱਲੀ
ਜਿਹੜੇ ਚਾਰ ਪੈਸੇ ਬਣਦੇ
ਤੇ ਯਾਰ
ਰੱਖ।
ਚੌਦਾਂ ਨਾਲ ਬੋਣੀ ਕਰ
ਹਾਂ,
ਹਾਂ,
ਦਿੱਤੀ ਜਿੰਨੇ ਵੀ
ਤੂੰ
ਸਹੀ ਗੱਲ ਆ,
ਆ ਲੈ
ਦਵਾ ਦੇ ਲੈ ਪੱਕੇ ਰੁਪਈਏ ਨਾਲ।
ਆ ਫੜ, ਸੋਲਾਂ ਹਜ਼ਾਰ ਦੀ ਹੋ ਗਈ।
ਹਾਂ ਦੱਸ। ਨਹੀਂ ਨਹੀਂ ਸੋਨਾ ਨਹੀਂ ਹੁੰਦੀ।
ਸਹੀ ਹੈ।
ਨਹੀਂ ਨਹੀਂ, ਬਸ ਯਾਰ ਬਾਈ,
ਉਹ ਨਹੀਂ ਮੈਂ ਕਿਹਾ
ਹਾਂ,
ਜਾ ਹੋ ਗਈ ਯਾਰ,
ਚੱਲ ਸਹੀ ਆ ਯਾਰ, ਕਹਿ ਤਾ
ਲਾ ਦੇ ਯਾਰ।
ਨਹੀਂ ਮੋੜਦੇ ਜਾ,
ਉਹ ਨਹੀਂ ਚਾਚਾ, ਤੈਨੂੰ ਪਤਾ ਹੀ ਨਹੀਂ
ਸਹੀ ਆ, ਬਸ
ਉਹ ਨਹੀਂ ਚਾਚਾ, ਨਹੀਂ
ਨਹੀਂ ਮੋੜਦੇ ਜਾ।
ਐਦੂ ਵੱਧ ਨਹੀਂ।
ਚਾਚਾ, ਮਰੀ ਜਾਂਦਾ। ਦੇ ਬੱਕਰੀ,
ਹਾਂ,
ਆ ਲੈ
ਉਹਨੇ ਕਾ ਵੇਚਣੀ ਹੈਗੀ।
ਸਹੀ, ਉਹਨੇ ਵੇਚਣੀ ਆ, ਕਿਉਂ ਧੱਕਾ ਕਰੀ ਜਾਂਦਾ
ਲੈ, ਉਹ ਨਹੀਂ ਮੈਂ ਕਿਹਾ ਸੋਲਾਂ ਦੀ ਯਾਰ ਬਾਈ। ਉਹ ਯਾਰ
ਹੋਰ ਕਿੰਨੇ ਦੀ ਹੈ?
ਇਹ?
ਤੇਰੀ ਗੱਲ ਲਾਸਟ ਮੈਂ
ਕਿੰਨੀ?
ਵੀਹ ਹਜ਼ਾਰ ਦੇਣਾ ਤਾਂ ਯਾਰ, ਹੁਣ ਵੀਹ ਹਜ਼ਾਰ ਦੀ ਕੌਣ ਲੈ ਲਊ?
ਉਹਨੇ ਪੈਸੇ ਕਿਵੇਂ ਪਿੱਛੇ ਮੋੜਦਾ? ਕਿੰਨੇ ਦੀ ਹੋ ਵੀਹ?
ਗਿਣ ਪੈਸੇ ਯਾਰ ਖਾਲਸਾ ਤੂੰ।
ਨਹੀਂ ਵਿਕਦੀ, ਉਹਨੇ ਵੀ ਕਹਾ
ਨੇੜੇ ਹੋ, ਉਧਰ ਉਧਰ ਹੋ,
ਮੈਂ ਤਾਂ ਤੂੰ ਯਾਰ ਵਿਕ ਜੂਗੀ ਯਾਰ।
ਵੀਹ ਦੀ ਤਾਂ ਉਦੋਂ ਵੀ ਨਹੀਂ ਵਿਕਦੀ ਵਿਚਾਰੇ ਤੋਂ।
ਉਧਰ ਹੋ ਖਾ ਯਾਰ, ਨੇੜੇ ਹੋ ਕੇ ਪੈਸੇ ਕੱਢ,
ਇਹਨੂੰ ਪੈਸੇ ਫੜਾ ਤਾਈ ਨੂੰ।
ਨਹੀਂ ਨਹੀਂ, ਪੈਸੇ ਤਾਂ ਨਿਕਲਦੇ
ਕੱਢ ਗਿਣ ਪੈਸੇ,
ਆਲਾ
ਉਹ ਨਹੀਂ ਬਾਈ, ਮੈਨੂੰ ਪਤਾ ਯਾਰ।
ਉਹ ਬਸ ਹੁਣ ਕੀ ਭਾਲਦਾ?
ਆ। ਨਹੀਂ ਭਾਈ, ਨਹੀਂ ਭਾਈ, ਕਰੀ ਜਾਂਦਾ ਵੇ।
ਲੈ
ਗਿਣ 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 ਪੈਸੇ, ਬਹੁਤ ਆ ਪੈਸੇ ਇਹਨੇ।
ਇਹਦੇ ਕੋਲੇ ਤਾਂ ਰੱਖ ਲੈ ਭਾਈ ਦਾ ਇਹ।
ਦਿਮਾਗ ਖਰਾਬ ਹੋਇਆ ਮੈਂ ਤਾਂ ਸ਼ੋਰ
ਵੀਹ ਹਜ਼ਾਰ ਦਾ ਮਲਕੀ ਤੇ ਤੋਂ ਵੀ ਨਹੀਂ ਵਿਕਦੀ ਯਾਰ, ਕੋਈ ਹਜ਼ਾਰ ਖੰਡ ਹੁੰਦਾ ਇਹਦੇ
ਤੇ ਬਾਈ ਨਹੀਂ
ਤੂੰ ਆਪ ਹੀ ਸੁਭਾਅ ਲਾ ਲਾ ਵੀ ਇਹ ਵੀਹ ਦੀ ਕਿੱਥੇ
ਚ।
ਚੱਲ ਲਿਖਾਈ ਉਹ ਕਰਾ
ਵੇਚੂਗਾ।
ਨਹੀਂ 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 ਮਖੰਦੀ
ਲੂਗਾ ਯਾਰ, ਉਹ ਲਿਖਾਈ ਕਰਾ ਲੂਗਾ।
ਚੱਲ ਲਿਖਾਈ ਕਰਾ ਦੂਗਾ, ਤਰਦਾ ਦਿੰਨਾ, ਇੱਥੇ ਖੜ ਜਾ ਬੰਦੇ ਦਾ ਪੁੱਤ ਬਣ ਕੇ।
ਉਹ ਨਹੀਂ ਮਗਿਆ। ਮੈਂ ਉਹਨੂੰ ਇੱਕ ਰਾਤ ਦੇਵਾਂ, ਵੀਹ ਦੀ ਲੈ ਜਾ।
ਹੋਰ ਕਿੰਨੇ ਦੀ?
ਮੈਂ ਵੀਹ ਦੀ ਕਹਿਤੀ ਯਾਰ,
ਹੋਰ ਕਿੰਨੇ ਦੀ ਹੁੰਦਾ? ਉਹ ਛੱਡ ਵੀਹ ਨੂੰ ਦੀ ਯਾਰ।
ਉਹ ਬਾ-
ਪੱਚੀ ਤੋਂ ਮੰਗ ਕੇ ਵੀਹ ਤੇ ਆ ਗਿਆ ਮੈਂ
ਉਹ
ਉਹ ਯਾਰ
ਤਾਂ।
ਤੂੰ ਛੱਡ ਵੀਹ ਨੂੰ
ਐ ਤਾਂ
ਆਏ ਤਾਂ ਵੀਹ ਮੰਗ ਕੇ
ਯਾਰ।
ਬੜਾ ਚਾਲੀ ਮੰਗ ਲਾ
ਪੱਚੀ
ਉਹ ਬੰਦਾ
ਯਾਰ ਤੂੰ,
ਦੇਗਾ।
ਸਾਵਾਂ ਬੰਦਾ, ਦਸ ਰੁਪਏ ਜਿਹੜੇ ਹਾਂ ਨਾ ਯਾਰ।
ਉਹਨੇ ਵੀ ਵਿਚਾਰੇ ਨੇ ਕਮਾਉਣਾ, ਡੇਲੀ
ਆਹੋ,
ਉਹ ਗਰੀਬ ਬੰਦਾ ਉਹਦੇ ਮਾੜਾ
ਮਿਲਣ ਵਾਲਾ ਬੰਦਾ ਹੈਗਾ।
ਉਹਨੇ ਕਿਹੜਾ ਬਾਹਰੋਂ ਲਿਆਉਣੀ ਆ?
ਵੇਖ ਲਾ, ਨਿਗਾਹ ਮਾਰ ਲਾ।
ਉੱਨੀ ਦੀ ਲੈ ਬਸ।
ਉਹ ਨਹੀਂ ਨਹੀਂ, ਬਸ ਵੀਹ ਕਹਿ ਤਾ ਬਾਈ, ਬਸ
ਹੁਣ ਤਾਂ ਕੋਈ ਯਾਰ
ਉਹ ਕਰਾ ਚੱਕ, ਸਾਢੇ ਸੋਲਾਂ ਦੀ ਹੋ ਗਈ।
ਜਿਹੜੇ ਇਹਨੇ ਉਹ ਬਸ ਯਾਰ
ਬਸ ਠੀਕ ਆ, ਬਸ ਬਸ ਬਸ
ਜਾ ਹੋ ਗਈ ਹੁਣ ਨਾ ਬੋਲੀ।
ਗਾਂ ਸੋਚੀ
ਬਸ।
ਫੜਾ ਦੇ,
ਤੁਰੇ ਜਾਂਦੇ ਆ ਯਾਰ।
ਲੈ ਹੁਣ ਪੈਸੇ ਗਿਣਾ ਦੇ ਪੈਸੇ ਯਾਰ।
ਚੱਕ, ਹੋ ਗਿਆ ਵੀ ਪਹਿਲਾ ਸੌਦਾ।
ਉਹ ਪੈਸੇ
ਦੇ ਦੇ,
ਹੋ ਗਈ ਵੇ
ਗਿਣ ਲੈ ਫੜ,
ਮਰੀ ਜਾਂਦਾ
ਉਹ ਯਾਰ ਐਵੇਂ ਮਾਰ ਕੇ ਤਾੜੀ
ਹੁਣ ਨਾ ਬੋਲੀ।
ਪੈਸੇ ਗਿਣ,
ਆਈ ਮਾਰ
ਪੰਜੀ ਦੀ।
ਆ।
ਪੈਸੇ ਗਿਣ।
ਦਿੰਦੇ ਜਿਵੇਂ ਮੈਂ ਤੈਨੂੰ
ਫੜ ਫੜ ਫੜ, ਫਿਰ ਦੇ ਦੇ।
ਇੱਕ ਹੋ ਗਿਆ,
ਜਿਵੇਂ ਮੈਂ ਤੈਨੂੰ ਤਾਂ ਮੈਂ ਕਰ ਲਾ।
ਮੈਂ ਪੁੱਛੋ ਨੂੰ ਮਾਰੀ ਜਾਂਦਾ ਗਿਣ ਪੈਸੇ।
ਆ ਤਾਇਆ ਗਣਾ ਪੈਸੇ। ਇੱਕ ਹਜ਼ਾਰ ਹੋ
ਗਣਾ ਗਣਾ ਪੈਸੇ।
ਆਉਣ ਸਾਰ ਬੱਕਰੀ ਵਿਕੀ ਜਾਂਦੀ ਹੈ, ਚੌੜਾ ਹੋਈ ਜਾਂਦਾ ਗਿਣ ਮਾਰੀ ਜਾਂਦਾ।
ਗਿਆ, ਇੱਕ ਹਜ਼ਾਰ ਹੋ ਗਿਆ, ਇੱਕ ਹੋ ਗਿਆ, ਦੋ,
ਖੁਸ਼ ਆ ਹੁਣ ਮਲਕੀਤ?
ਦੋ
ਖੋਸਾਂ ਬਾਈ ਭਰਾਵਾ।
ਠੀਕ ਹੈ, ਬੋਣੀ ਵਧੀਆ ਹੋ ਗਈ ਤੇਰੀ।
ਤਿੰਨ,
ਇਹ ਮੇਰੇ ਬੜਾ ਲੋਟ ਆਉਂਦਾ, ਇਹਨਾਂ ਦਾ ਬੜਾ ਲੋਟ ਆਉਂਦਾ।
ਹੈ ਹਾਂ,
ਆ ਤਿੰਨ,
ਕਿੰਨੇ ਹੋ ਗਏ?
ਕਰਨ ਹੋ ਗਿਆ।
ਚਾਰ, ਪੰਜ,
ਖਾਂਦਾ ਏ।
ਛੇ,
ਬਹੁਤ ਵਧੀਆ ਸੌਦਾ ਹੋਇਆ ਦੋਸਤੋ। ਸਵੇਰ ਸਵੇਰ ਦਾ ਟਾਈਮ ਆ।
ਅੱਠ, ਨੌ, ਦਸ,
ਅੱਠ,
ਸਾਢੇ ਸੋਲਾਂ ਹਜ਼ਾਰ ਦੀ ਬੱਕਰੀ ਹੋ ਗਈ।
ਗਿਆਰਾਂ, ਬਾਰਾਂ।
ਬਾਰਾਂ।
ਉਹ ਬੰਦਾ ਵਿਚਾਰਾ ਆਪਦਾ ਰੋਜ਼ ਦਾ ਮੂੰਹ ਮੱਥੇ
ਚਲ ਬਹੁਤ ਆ ਯਾਰ,
ਨਹੀਂ ਯਾਰ,
ਚਲ ਬਹੁਤ ਆ ਮਲਕੀ ਤੋਂ
ਲੱਗਦਾ।
ਇਹਨੇ ਵੀ
ਛੋੜ ਛੱਡਦੇ ਨਹੀਂ
ਉਹ ਆ ਪਤਾ ਗੱਲ ਕੀ ਯਾਰ, ਆਪਾਂ ਵੀ
ਉਹ ਵੀ ਇੱਥੇ ਪਹੁੰਚ
<laughs>
ਹੋਰ ਯਾਰ, ਛੋੜ
ਸਾਰੀ
ਫੜਾ ਦੇ ਉਹਨੂੰ, ਆਪੇ ਗਿਣ ਕੇ ਫੜਾ ਦੇ।
ਛੱਡਦੇ, ਛੱਡ ਪਰੇ।
ਕਿੰਨੇ ਹੋਏ?
ਬਾਰਾਂ, ਬਾਰਾਂ ਹਨਾ, ਤੇਰਾਂ, ਚੌਦਾਂ,
ਗਿਣ ਲਾ। ਹਾਂ, ਫੇਰ ਗਿਣਨੀ ਉਹਦੇ
ਪੰਦਰਾਂ, ਸੋਲਾਂ, ਸਾਢੇ ਸੋਲਾਂ, ਇੱਕ ਹੋਰ ਦੇ ਦੇ।
ਸਾਢੇ ਸੋਲਾਂ ਦੇ।
ਖਾਂਦਾ ਯਾਰ।
ਆ ਆ ਗਈ
ਅੱਛਾ ਅੱਛਾ, ਠੀਕ ਹੈ। ਨਹੀਂ ਨਹੀਂ, ਆ ਗਿਣ ਲਾ ਦੁਬਾਰਾ, ਹੱਥ ਮਾਰ ਲਾ ਬੱਚਾ।
ਲਮਾ
ਉਹ ਤਾਏ ਨੂੰ ਫੜਾ ਦੇ, ਤਾਇਆ ਗਿਣ ਲਾ,
ਕਲੀਅਰ ਕਰ ਲਾ ਵੀ ਆਪਦੇ।
ਗਿਣੀ ਚੱਲ ਦੁਬਾਰਾ।
ਇੱਕ, ਦੋ, ਤਿੰਨ, ਚਾਰ,
ਕਿਤੇ ਬਿੱਲੂ ਵਾਂਗੂ ਇਹ ਪੈਂਹਠ ਸੌ, ਪੈਂਹਠ ਸੌ ਕਿੰਨਾ ਹੁੰਦਾ ਇਹ ਮੈਨੂੰ ਪੁੱਛਣਾ ਆਵੇ। ਮੈਂ ਕਿਹਾ ਤੈਨੂੰ ਐ ਨਹੀਂ ਪਤਾ ਤੂੰ ਲਾ ਕੇ ਆਇਆ ਪੈਂਹਠ ਸੌ, ਇਹ ਕਿੰਨਾ ਹੁੰਦਾ ਪੈਂਹਠ ਸੌ?
ਆਉਣੇ ਦੇ ਡੈਡੀ ਨੂੰ ਵੀ ਨਹੀਂ ਪਤਾ ਵਿਚਾਰੇ ਨੂੰ।
ਹਾਂ,
ਬਵੰਜਾ ਸੌ ਦਾ ਬੱਕਰਾ ਵੇਚ ਗਿਆ, ਉਹ ਕਿੰਨੇ ਹੁੰਦੇ ਆ ਦਾ ਵੇਚ ਕੇ ਆਂਦਾ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਨਹੀਂ ਪਤਾ ਫਿਰ ਇਹ ਚ ਕਿਆ ਕਿਉਂ ਬਾਈ ਉਹਦੇ ਕਰ ਬੱਕਰੀ ਕਿੰਨੀ
ਸੋਲਾਂ।
ਤੇ ਸਾਢੇ
ਹੋਰ ਪਿੱਛੇ
ਠੀਕ ਹੈ,
ਸੋਲਾਂ
ਲਿਖਾਈ ਕਰਾ ਦੇ ਤੇ ਬਹੁਤ ਛੋਟ
ਛੋੜ ਕਰ ਦੇ, ਲਿਖਾਈ ਕਰਾ ਦੇ।
ਆ।
ਨਾ ਨਾ,
ਬੱਲੇ ਬੱਲੇ ਬੱਲੇ।
ਗੇਜੇ ਨੂੰ ਲਿਖਾਈ ਕਰਾ ਦੇ ਚੁੱਪ ਕਰਕੇ। ਨਾ ਨਾ ਯਾਰ, ਸਿੱਧਾ ਨਾ ਹੋਵੇ ਤਾਂ
ਕੋਈ ਨਹੀਂ ਯਾਰ, ਸਾਰੀ ਮੰਨੀ ਜਾਂਦਾ ਤੇਰੀ ਗੱਲ।
ਚੱਲ ਲਿਖਾਈ ਕਰਾ ਦੇ, ਮੈਂ ਦੇ ਦੇਣਾ।
ਪਹਿਲੀ ਗੱਲ ਤਾਂ ਤੈਨੂੰ ਵਧਾਈਆਂ ਵੀ ਆਉਣ ਸਾਰ ਤੇਰਾ ਸੌਦਾ ਹੋ ਗਿਆ ਬੱਕਰੀ ਦਾ।
ਫੋਨ ਕਰ ਦੇਣਾ ਮੈਂ ਤੈਨੂੰ, ਲਿਖਾਈ ਕਰਾ ਤੂੰ।
ਹਾਂ,
ਮੈਂ ਕਾਹਦੀ ਕਰਾ ਦਾਂ? ਤੂੰ
ਲਿਖਾਈ ਤੂੰ ਕਰਾਉਣੀ ਆ।
ਤੂੰ ਕਰਾ ਦੇ ਯਾਰ, ਫੇਰ ਕਰਾ ਦੇ ਮਲਕੀਤ ਯਾਰ।
ਤੂੰ ਕਰਾ ਲਿਖਾਈ,
ਨਹੀਂ
ਕੋਈ ਨਹੀਂ,
ਮਾਰੀ ਜਾਂਦਾ ਪੈਸੇ।
ਮਾਰਤਾ ਕਿ ਮੈਂ ਮਾਰਤਾ ਕੀ ਮੈਂ
ਕਰਾ ਦੂ, ਕਰਾ ਦੂ, ਕਰਾ ਦੂ। ਕੋਈ ਨਹੀਂ, ਕੋਈ ਕਰਾ ਦੇ ਯਾਰ, ਕੋਈ ਨਹੀਂ, ਪਹਿਲਾਂ
ਨਹੀਂ ਨਹੀਂ ਮਾਰਿਆ, ਕੁਝ ਨਹੀਂ ਮਾਰਿਆ ਤੈਨੂੰ।
ਲਓ ਜੀ, ਬੱਕਰੀ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ।
ਇਹ ਬੱਚੇ ਝੋਲਾ ਚਲਦਾ ਏ।
ਕੋਈ ਨਹੀਂ।
ਤੈਨੂੰ ਪੱਚੀ ਸੌ ਬਣ ਗਿਆ, ਮੇਰੇ ਸਾਹਮਣੇ ਚੌਦਾਂ ਹਜ਼ਾਰ ਦੀ ਬੱਕਰੀ ਲਈ ਸੀ ਤੂੰ ਇਹ।
ਆ ਬੱਲੇ,
ਤੈਨੂੰ ਹੁਣ ਪੱਚੀ ਸੌ ਬਣ ਗਿਆ, ਥੋੜਾ ਹੈਗਾ, ਥੋੜਾ ਹੈਗਾ ਇਹ।
ਇਹ ਬਾਰਾਂ ਦੀ ਲਈ ਸੀ।
ਆ ਪੱਠ ਆ ਦੋਸਤੋ ਇਹਦੇ ਮਗਰ, ਪੱਠ ਬਹੁਤ ਚੰਗੀ ਆ।
ਤਾਂ ਪੰਜ ਪੰਜ ਸੌ ਰੁਪਇਆ ਦੇ ਕੇ ਠੋਕੀ ਤੁਰਿਆ।
ਨਹੀਂ ਠੋਕੀ ਫਿਰ ਪੱਠ ਬੱਕਰੀ ਚੰਗੀ ਆ ਬਾਈ।
ਚੱਲ ਕੋਈ।
ਅਗਲਾ ਸੌਦਾ ਦੋਸਤੋ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੌਦਾ ਤੁਹਾਨੂੰ ਬਾਅਦ ਚ ਵਿਖਾਵਾਂਗੇ।
ਚੱਲ ਖਾ ਦੇ ਨਹੀਂ ਲਈ ਇੰਨਾ ਇੰਨਾ ਮਿਹਰਬਾਨੀ ਕਰਦੇ।
ਹਾਂ ਬਾਈ, ਕਿਵੇਂ ਹੋਇਆ ਸੌਦਾ ਮਲਕੀਤ ਦਾ?
ਸੱਤ ਦਾ ਹੋਇਆ ਜੀ।
ਸੱਤ ਹਜ਼ਾਰ ਦੀ ਲਈ ਬਾਈ, ਬੱਕਰੀ ਲਈ ਆ ਪੱਠ
ਸੱਤ ਹਜ਼ਾਰ ਦੀ ਬੱਕਰੀ ਲਈ ਆ। ਠੀਕ ਆ। ਤੇ ਇਹ ਮਲਕੀਤ ਨੇ ਲਈ ਆ ਤੇ
ਮਲਕੀਤ ਨੇ, ਮਲਕੀਤ ਨੇ
ਇਹਨਾਂ ਨੇ ਸੌਦਾ ਕਰਿਆ ਬੱਟੇ ਤੋਂ।
ਬਾਈ ਨੇ ਵੇਚੀ ਆ ਉਸਨੇ।
ਹਾਂ,
ਬਾਈ ਨੇ
ਕਿਹੜਾ ਪਿੰਡ ਆ ਜੀ ਆਪਣਾ?
ਛੱਤਿਆ ਨਹੀਂ
ਛੱਤਿਆਂ ਨਾਲ
ਛੱਤਿਆਣਾ। ਤੇ ਕੀ ਨਾਮ ਬਾਈ ਜੀ
ਮਲਕੀਤ ਮੇਰਾ ਨਾਂ।
ਆ ਮੰਗੇ
ਤੇਰਾ? ਨਾਮ ਹੀ ਮਲਕੀਤ ਹੀ ਆ। ਤੇ ਛੱਤਿਆਣਾ ਦੋਵੇਂ ਛੱਤਿਆਣੇ ਦੇ ਹੀ ਆ।
ਭਾਵੇਂ ਜੋ ਮਲਕੀਤ ਨਾਲ ਮਲਕੀਤ ਟੱਕਰ ਹੋ ਗਈ ਇਹਨਾਂ ਦੀ, ਦੋਵੇਂ ਛੱਤੇ ਆਣੇ
ਦੋਵੇਂ ਛੱਤਿਆਂ ਦੇ।
ਠੱਗ
ਠੀਕ ਆ,
ਦੇ।
ਠੱਗ ਆਏ ਬੋਲਦੇ, ਠੱਗ ਠੱਗ।
ਬੱਕਰੀ ਤੁਹਾਨੂੰ ਵਿਖਾਉਣੇ ਆ। ਹੋਰ ਬਾਈ ਠੀਕ ਆ। ਲਓ ਜੀ, ਆਹ ਬੱਕਰੀ ਆ, ਸੱਤ ਹਜ਼ਾਰ ਦਾ ਸੌਦਾ ਹੋਇਆ।
ਹਾਂ ਹਾਂ
ਆ।
ਚਾਰਾਂ ਥਣਾਂ ਵਾਲੀ ਆ।
ਲਓ ਜੀ, ਆ
ਗੱਬਣ ਦੀ ਗੱਲ ਕਰ।
ਗੱਬਣ ਹੈਗੀ ਆ, ਹੈਗੀ ਆ ਗੱਬਣ।
ਦਿਖਾਈ ਮਾੜੀ ਜੀ, ਦਿਖਾਈ ਮਾੜੀ ਜੀ ਬਾਈ।
ਮੈਨੂੰ ਤਾਂ ਗੱਬਣ ਲੱਗੀ।
ਲਓ ਜੀ, ਆ ਬੱਕਰੀ ਆ, ਸੱਤ ਹਜ਼ਾਰ ਦੀ ਬਾਈ ਨੇ ਗਾਂ ਵੇਚਤੀ ਤੇ ਸੌਦਾ ਹੋਇਆ ਸੀ ਬਰਬਰੀ ਬੱਕਰੀ ਨਾਲ। ਐਸ ਬੱਕਰੀ ਨਾਲ ਸੌਦਾ ਹੋਇਆ ਸੀਗਾ। ਇਹ ਗੱਭਣ ਆ, ਬਰਬਰੀ ਕ੍ਰਾਸ, ਉਹ ਖਾਲੀ ਆ। ਸੌਦਾ ਕਰਕੇ ਤੇ ਉਹ ਅੱਗੇ ਵੇਚਤੀ ਬਾਈ ਨੇ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਸੁਖਨਾ ਅਬਲੂ ਬੱਕਰਾ ਮੰਡੀ ਤੇ ਇਹ ਸੌਦੇ ਹੋ ਰਹੇ ਆ।
ਬਾਗੀ ਹੋ ਗਈ ਲਿਖਾਈ ਬਾਬੇ ਦੀ ਤੇ ਦਸ ਹਜ਼ਾਰ
ਲਓ ਜੀ, ਆਹ ਬੱਕਰੀ ਦਾ ਸੌਦਾ ਹੋ
ਲਿਖਾਈ ਕਰਾ ਤੂੰ ਦੋਨੇ।
ਬਸ ਠੀਕ ਹੈ।
ਗਿਆ।
ਨਾ ਨਾ, ਲਿਖਾਈ ਤੇ ਨਾ ਕਰਾ ਨਾ ਦਿੱਤੇ ਪੈਸੇ ਤੇ ਤੇਰੇ ਲੱਗਣਗੇ, ਸਿੱਧੀ ਗੱਲ ਹੈ। ਹਾਂ।
ਕਰਤਾ,
ਹਾਂਜੀ, ਕਰਤਾ ਕਰਤਾ।
ਹਾਂ ਹਾਂ ਹਾਂ, ਬਾ ਕਰ ਲਿਖਾਈ।
ਠੀਕ ਆ ਜੀ। ਤੇ ਕਿਹੜਾ ਪਿੰਡ ਆ ਜੀ ਆਪਣਾ?
ਬੁੱਟਰ ਬਖੋ।
ਬੁੱਟਰ ਬਖੂਆ।
ਮੁੜਕਾ ਆਉਣ ਲੱਗ
ਤੇ ਕਿੰਨੇ ਦੀ ਵੇਚਤੀ ਬੱਕਰੀ?
ਦਸ ਹਜ਼ਾਰ ਦੀ
ਤੇ ਗੂਗਲ ਪੇ ਕਰ ਹੋਏ ਆ?
ਕਰ ਦਿੰਨਾ ਕਰ ਦਿੰਨਾ ਮੈਂ ਇੱਕ ਸਕਿੰਟ ਹੀ।
ਚਲੋ ਠੀਕ ਆ ਜੀ, ਗੂਗਲ ਪੇ ਗੂਗਲ ਪੇ
ਤੌਰਾਂ ਆਉਣ ਲੱਗੇ ਨੇ ਇਹਨੂੰ ਮਾੜੀ ਜਿਹੀ ਨਿਗਾਹ ਰੱਖਿਓ।
ਗੂਗਲ ਪੇ ਕਰਦੇ ਦੋ ਸੌ ਤੁਸੀਂ ਆਦੇ ਅਕਾਊਂਟ 'ਚ।
ਤੌਰਾਂ ਆਉਣ ਲੱਗ ਨੇ ਸੁੱਖ ਨੂੰ ਮਾੜੀ ਜਿਹੀ ਨਿਗਾਹ ਰੱਖਿਓ।
ਬਾਈ ਪੈਸੇ ਕਰੂਗਾ। ਤੇ ਆਹ ਸੌਦਾ ਦੋਸਤੋ ਹੋ ਗਿਆ
ਦਸ ਹਜ਼ਾਰ ਰੁਪਏ ਚ
ਪੂਰੇ ਦਸ ਹਜ਼ਾਰ ਚ।
ਦਸ ਤੇ ਹੋਇਆ, ਲਿਖਾਈ ਬਾਬਾ ਜੀ ਦੀ ਆ, ਠੀਕ ਹੈ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ।
ਖੋਲ ਬੱਕਰੀ ਵੀ ਅੰਦਰ।
ਜਿੱਥੇ ਮਰਜ਼ੀ ਪਿੰਡ ਸੀਗਾ ਸਾਡੇ।
ਲਓ ਜੀ, ਆਹ ਪੱਠ ਦਾ ਸੌਦਾ ਹੋਇਆ ਸੁਖਨਾ ਅਬਲੂ ਬੱਕਰਾ ਮੰਡੀ ਤੇ। ਕਿਹੜੇ ਵੀਰ ਨੇ ਵੇਚੀ ਆ ਬਈ ਇਹ?
ਮੈਂ ਵਿੱਚ ਵੀਰੇ।
ਆਪਣਾ ਪਿੰਡ ਕਿਹੜਾ ਜੀ?
ਦੋਦਾ ਜੀ।
ਦੋਦਾ। ਕਿੰਨੇ ਦੀ ਵੇਚਤੀ ਬਾਈ?
ਪੰਜ ਹਜ਼ਾਰ ਦੀ ਦਿੱਤੀ ਬਈ।
ਪੰਜ ਹਜ਼ਾਰ ਦੀ। ਤੇ ਲੈਣ ਵਾਲਾ ਬਾਈ ਤੁਸੀਂ ਲਈ ਆ? ਕਿਹੜਾ ਪਿੰਡ ਆ ਜੀ ਆਪਣਾ?
ਸਾਡਾ ਪਿੰਡ ਚੱਕ ਦੂਏ ਵਾਲਾ ਜੀ।
ਚੱਕ ਦੂਏ ਵਾਲਾ। ਠੀਕ ਹੈ, ਇੰਨੇ ਚ ਜਾਇਜ਼ ਆ। ਠੀਕ ਆ, ਗਣਾਓ ਪੈਸੇ ਬਾਈ। ਲਓ ਜੀ ਦੋਸਤੋ, ਪੰਜ ਹਜ਼ਾਰ ਦੀ ਪੱਠ ਇਹ ਬਾਈ ਨੇ ਵੇਚੀ ਆ।
ਖੀਰੀ ਸੀ।
ਹਾਂ, ਖੀਰੀ।
ਪੰਜ, ਠੀਕ ਹੈ, ਠੀਕ ਹੈ ਜੀ। ਲਿਖਾਈ ਆਪਦੀ ਆਪਦੀ, ਠੀਕ ਹੈ।
ਲਓ ਜੀ, ਬਹੁਤ ਵਧੀਆ ਪੱਠ ਆ, ਖੀਰੀ ਆ ਮੂੰਹ ਇਹ, ਬਹੁਤ ਚੰਗੀ ਆ।
ਕਰਾਇਓ ਪਰਚੀ ਲੈ ਲਓ ਚੰਗਾ ਕਾਊਂਟਰ ਤੋਂ। ਆ ਜਾਓ ਜੀ। ਹੁਣ ਬੰਨ ਲਓ ਇਹਨੂੰ। ਚਾਹ ਪੀ ਲਈ ਤੁਸੀਂ? ਹਾਂ ਹਾਂ ਪੀ ਲਈ। ਬਾ ਕੋਈ ਨਹੀਂ, ਬੰਨ ਲਓ ਫਿਰ ਉੱਥੇ।
ਲਓ ਜੀ, ਤਰਕੀ ਨਰ ਤੇ ਮਾਦਾ ਆਹ ਦੋ ਵਿਕਣੇ ਆਏ ਸੀ ਸੁਖਨਾ ਵਾਲਾ ਅਬਲੂ ਬੱਕਰਾ ਮੰਡੀ ਤੇ। ਤੇ ਪੁੱਛਦੇ ਆ ਆਪਾਂ ਬਾਈ ਦਾ ਨਾਂ ਕੀ ਹੈ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਨਾਂ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਪ੍ਰੀਤਮ ਸਿੰਘ ਜੀ।
ਪ੍ਰੀਤਮ ਸਿੰਘ। ਤੇ ਪਿੰਡ ਕਿਹੜਾ ਜੀ ਆਪਣਾ?
ਬੁੱਟਰ ਬਖੂਆ।
ਬੁੱਟਰ ਬਖੂਆ। ਤੇ ਇਹ ਵੇਚਤੇ ਜੀ ਫਿਰ ਤੁਸੀਂ ਜੋ ਜੋੜਾ ਹੀ?
ਹਾਂ, ਬਾਈ ਨੂੰ ਦੇ ਦੇ। ਹਾਂਜੀ।
ਤੇ ਅੰਕਲ ਕ੍ਰਿਸ਼ਨ ਨੇ ਇਹ ਲੈ ਲਏ ਛੱਤਿਆਣੇ ਵਾਲੇ ਨੇ। ਤੇ ਕਿੰਨੇ ਦੇ ਦੇਤੇ ਬਾਈ?
ਇਹ ਪੰਜ ਹਜ਼ਾਰ ਦੇ।
ਵਾਹ ਜੀ ਵਾਹ। ਲਓ ਜੀ, ਬਹੁਤ ਵਧੀਆ ਜੋੜੀ ਆ ਨਰ ਹੈ।
ਤੇ ਪੈਸੇ ਲੈਣੇ ਆ ਜੀ ਅੰਕਲ ਤੋਂ। ਪੈਸੇ ਲੈਣੇ ਆ।
ਕੋਈ ਗੱਲ ਨਹੀਂ, ਪੈਸੇ ਤਾਂ ਦੇ ਹੀ ਦੇਣੇ ਨੇ, ਪੈਸੇ ਇਹਦੇ ਕਿੱਧਰ ਜਾਂਦੇ ਆ।
ਸਹੀ ਗੱਲ ਸਹੀ।
ਨਹੀਂ, ਸਹੀ ਹੈ ਫਿਰ।
ਇਹਦੇ ਐਸੇ ਹੀ ਐਸੇ ਤਰ੍ਹਾਂ ਹੀ ਹੁੰਦੀ ਆ, ਕਲੰਗੀ ਹੁੰਦੀ ਆ ਇਹਦੇ ਉੱਤੇ।
ਧੌਣ ਤੋਂ ਨੀਵੀਂ ਕਰਾਤੀ ਤੂੰ, ਹੱਥ ਲਾ ਕੇ ਉੱਤਾ ਕਰ, ਥੱਲੇ ਹੱਥ ਲਾ।
ਨਹੀਂ ਨਹੀਂ, ਬਸ ਠੀਕ ਆ। ਕਈ ਤਰ੍ਹਾਂ ਦੇ ਜਾਨਵਰ ਦੋਸਤੋ, ਕੁੱਤੇ, ਕਬੂਤਰ, ਮੁਰਗੇ, ਤਰਕੀ, ਇਹ ਜਾਨਵਰ ਇੱਥੇ ਵਿਕਣੇ ਆਉਂਦੇ ਆ ਬੱਕਰੀਆਂ ਦੇ ਨਾਲ ਨਾਲ।
ਕਰਦੇ ਕਰਦੇ ਫੋਟੋ ਕਰ।
ਤੇ ਇਹ ਵੀ ਸੌਦੇ ਹੋ ਜਾਂਦੇ ਇੱਥੇ। ਸਾਰੇ ਵੀਰ ਲਿਆਇਆ ਕਰੋ।